ਚਾਈਂ ਚਾਈਂ ਜਿਹੜਾ ਅਸੀਂ ਲਿਆਂਦਾ ਬਦਲਾਅ ਨੀ, ਸਾਰੇ ਹੀ ਪੰਜਾਬ ਦਾ ਹੈ ਪਤਾ ਇਹਨਾਂ ਗਾਹ ਨੀ। ਕਿਵੇਂ ਭੁੱਲੀਏ ਹੈ ਜਿਹੜੀ ਹੋਈ ਮੂਸੇ ਵਾਲੇ ਨਾਲ ਨੀ। ਆ ਬੜਾ ਔਖਾ ਲੰਘਿਆ ਏ ਐਤਕੀ ਦਾ ਸਾਲ ਨੀ, ਬੜਾ ਔਖਾ ਲੰਘਿਆ ਏ ਐਤਕੀ ਦਾ ਸਾਲ ਨੀ, ਬੜਾ ਔਖਾ ਲੰਘਿਆ ਏ ਐਤਕੀ ਦਾ ਸਾਲ ਨੀ।
ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਇਸ ਟਾਈਮ ਅਸੀਂ ਝਿੜੀ 'ਚ ਹੈ, ਬਠਿੰਡੇ ਦੇ ਨਾਲ ਗੋਬਿੰਦਪੁਰੇ ਝਿੜੀ ਦੇ ਵਿੱਚ, ਤੇ ਇੱਥੇ ਬਾਈ ਹੁਣਾਂ ਨੇ ਲਾਈਆਂ ਰੌਣਕਾਂ। ਠੀਕ ਹੈ, ਪੁਰਾਣੇ ਤੁਸੀਂ
ਸਾਡਾ ਭਰਾ ਹੈ ਬਾਈ, Mann Bathinde aala ਭਰਾ ਹੈ ਸਾਡਾ, ਤੇ ਇਹਦਾ ਤਾਂ ਮੇਰੇ ਤੇ ਹੋਰ ਵੀ ਬਹੁਤ ਵੱਡਾ ਕਰਜ਼ ਹੈ। ਤੇ ਹੁਣ ਉਹ ਕਰਜ਼ ਕਿਵੇਂ ਆ ਵੀ ਮੇਰਾ ਘਰ ਬੰਨਿਆ ਇਹਨੇ, ਤੇ ਸਾਡੀ ਬਾਹਲੀ ਪੁਰਾਣੀ ਮਿੱਤਰਤਾ ਕਦੇ ਅਸੀਂ ਜ਼ਾਹਿਰ ਨਹੀਂ ਕੀਤੀ। ਸਾਡੇ ਪਿੰਡ 'ਚ ਲੋਕ ਨਾ ਫੋਟੋਆਂ ਹੀ ਖਿਚਾ ਕੇ ਪਾ ਦਿੰਦੇ ਆ ਵੀ ਅਸੀਂ ਕਿਤੇ ਇੰਨੀ ਮਿੱਤਰਤਾ ਜ਼ਾਹਿਰ ਨਹੀਂ ਕੀਤੀ, ਥੋੜੇ ਸਾਧ ਬਿਰਤੀ ਦੇ ਬੰਦੇ ਆ ਅਸੀਂ। ਤੇ ਬਾਈ ਮੈਨੂੰ 4 ਸਾਲ ਤੋਂ ਫੋਰਸ ਕਰਦਾ ਹੁੰਦਾ ਸੀ, ਕਹਿੰਦਾ ਕਰ ਤੂੰ ਕਰ ਕਰ, ਕਹਿੰਦਾ ਕਰ ਕੁਛ।
ਪੁਰਾਣੇ
ਮੈਂ ਕਿਹਾ ਬਾਈ ਯਾਰ ਹਜੇ ਅੰਦਰੋਂ ਜੀ ਨਹੀਂ ਕਰਦਾ, ਤੇ ਮੈਂ ਕਿਹਾ ਮਾਨ ਜਦੋਂ ਅੰਦਰੋਂ ਜੀ ਕੀਤਾ ਨਾ ਉਦੇ ਕਰਾਂਗੇ, ਤੇ ਹੁਣ ਭਮੱਕੜ ਕੱਢਾਂਗੇ ਆਪਾਂ, ਹੁਣ ਪੂਰੀ ਗਲਤ ਕੱਢਾਂਗੇ।
ਹਾਂ ਹੁਣ ਕਰਿਆ। ਹਾਂ, ਹੁਣ ਇਹ ਘਰੋਂ ਫਰੀ ਹੋ ਗਿਆ। ਤੇ ਬਾਈ 4-4 5-500 ਸਾਲ ਪੁਰਾਣੇ ਬਣ ਤੇ ਉਹਨੂੰ ਦੇਖ ਕੇ ਹਨਾ, ਪੁਰਾਣੇ ਹੀ ਜਿਹੜੇ ਸਰੰਗੀ ਢੋਲਕ ਤੇ ਹਾਰਮੋਨੀਅਮ, ਸਰੰਗੀ ਪੁਰਾਣਾ।
ਹਾਂ ਹਾਂ, ਅਲਗੋਜਾ ਤੇ ਤੂੰਬੀ ਦੀ ਵੋਕਲ ਨਹੀਂ ਆਉਣੀ ਸੀ ਸਾਡੇ ਕੋਲ, ਸਾਊਂਡ ਹੈ ਨਹੀਂ ਸੀ, ਤੇ ਸਰੰਗੀ ਆ, ਸਰੰਗੀ ਕਿਆ ਬਾਤ ਵਜਾਉਂਦਾ ਮੁੰਡਾ।
ਹੁਣ ਤੁਹਾਨੂੰ ਗੀਤ ਸੁਣਾਵਾਂਗੇ ਬਾਈ, ਅੱਗੇ ਦੇ ਅੱਗੇ ਸ਼ੇਅਰ ਕਰ ਦਿਓ ਬਾਈ ਨੂੰ, ਆਉਣ ਵਾਲੇ ਟਾਈਮ 'ਚ ਆਪਾਂ ਲਿਆਉਣਾ ਮਾਰਕੀਟ 'ਚ। ਤੇ ਕੁੜੀ ਨਾ ਬਾਹਰ ਵਗ ਜਾਂਦੀ ਆ ਤੇ ਬਾਹਰੋਂ ਸਾਲ ਬਾਅਦ ਕੈਨੇਡਾ ਤੋਂ ਮੁੰਡੇ ਨੂੰ ਫੋਨ ਕਰਦੀ ਆ, ਕਹਿੰਦੀ ਹੈਪੀ ਨਿਊ ਇਅਰ, ਜਿਵੇਂ ਮੂਹਰੇ ਆਉਣ ਵਾਲਾ ਆਪਣਾ, ਕਹਿੰਦੀ ਨਵੇਂ ਸਾਲ ਦੀਆਂ ਵਧਾਈਆਂ।
ਹਾਂ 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 ਹਾਂ
ਉਹ ਕਹਿੰਦਾ ਨਵਾਂ ਤਾਂ ਦੇਖੀ ਕਿਹੋ ਜਿਹਾ, ਮੇਰਾ ਪੁਰਾਣਾ ਬਹੁਤ ਔਖਾ ਲੰਘਿਆ। ਤੇ ਪੁਰਾਣੇ ਸਾਲ ਬਾਰੇ ਕਰਦਾ ਗੱਲਬਾਤ।
ਹਾਂ। ਜਾਂ ਕਹਿੰਦੀ ਅਗਲੇ ਸਾਲ ਚ ਕੀ ਕਰ ਰਹੇ ਆ, 5-10 ਦਿਨ ਪਹਿਲਾਂ ਫੋਨ ਕਰ ਲੈਂਦੀ ਹੈ ਤੇ ਵੀ ਅਗਲੇ ਸਾਲ ਚ ਕੀ, ਉਹ ਕਹਿੰਦਾ ਆਹੀ ਮਸਾਂ ਮਸਾਂ ਕੱਢੇ, ਕਹਿੰਦਾ ਮੈਂ ਤਾਂ ਸਾਲ ਹੋ ਗਿਆ ਪਿੱਟੀ ਜਾਂਦੇ, ਇੱਕ ਤੂੰ ਫੋਨ ਕਰਨੋਂ ਹਟ ਗਈ, ਇਕੱਲੇ ਰਹਿ ਗਏ, ਕਹਿੰਦਾ ਜਮਾ ਕੰਮਕਾਰ ਠੱਪ ਹੋ ਗਿਆ।
ਹਾਂ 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 ਹਾਂ
ਤੇ ਉਹਦੇ ਚ ਲਿਖਿਆ ਸੀਗਾ, ਤੇ ਲਿਖਿਆ ਥੋੜਾ ਜਿਹਾ ਪੁਰਾਣਾ ਸੀ, ਪਰ ਕਈ ਵਾਰੀ ਬੀਤ ਦੀ ਬਾਅਦ ਚ ਹੁੰਦੀ ਆ, ਮੇਰੇ ਮਿੱਤਰਾਂ ਦੋਸਤਾਂ ਨਾਲ ਹੋਈ ਜਾਂਦੀ ਆ ਹੁਣ।
ਹਾਂ ਹਾਂ ਹਾਂ।
ਤੇ ਉਹ ਗਾਣਾ ਪੇਸ਼ ਕਰਦੇ ਆ ਹੁਣ। ਆ ਜਾਓ ਜੀ, ਭਮੱਕੜ ਕੱਢੇ ਪੂਰੇ ਬਾਈ ਹੁਣ।
ਲੈ ਵੀ
ਆ ਫੋਰਨ ਚੋਂ ਆਇਆ ਤੇਰਾ ਸੋਹਣੀਏ ਹੈ ਫੋਨ ਨੀ, ਗੀਤ ਰਾਹੀਂ ਹਾਲ ਚਾਲ ਲੱਗਾ ਹਾਂ ਸੁਣਾਉਣ ਨੀ। ਆਹ ਫੋਰਨ ਚੋਂ ਆਇਆ ਤੇਰਾ ਸੋਹਣੀਏ ਹੈ ਫੋਨ ਨੀ, ਗੀਤ ਰਾਹੀਂ ਹਾਲ ਚਾਲ ਲੱਗਾ ਹਾਂ ਸੁਣਾਉਣ ਨੀ। ਬੜੇ ਚਿਰਾਂ ਪਿੱਛੋਂ ਅੱਜ ਆਈ ਤੇਰੀ ਕਾਲ ਨੀ। ਆ ਬੜਾ ਔਖਾ ਲੰਘਿਆ ਏ ਐਤਕੀ ਦਾ ਸਾਲ ਨੀ, ਬੜਾ ਔਖਾ ਲੰਘਿਆ ਏ ਐਤਕੀ ਦਾ ਸਾਲ ਨੀ, ਬੜਾ ਔਖਾ ਲੰਘਿਆ ਏ ਐਤਕੀ ਦਾ ਸਾਲ ਨੀ।
ਇੱਕ ਛੱਡ ਗਈ ਸੀ ਤੂੰ, ਦੂਜੀ ਪੈਲੀ ਨਹੀਂ ਹੋਈ, ਆ ਬਸ ਜਿਸ ਤਨ ਲੱਗੇ ਉਹ ਜਾਣਦਾ ਏ ਸੋਈ। ਇੱਕ ਛੱਡ ਗਈ ਸੀ ਤੂੰ, ਦੂਜੀ ਪੈਲੀ ਨਹੀਂ ਹੋਈ, ਬਸ ਜਿਸ ਤਨ ਲੱਗੇ ਉਹ ਜਾਣਦਾ ਏ ਸੋਈ। ਨਰਮਾ ਹੋਇਆ ਨਹੀਂ ਉਹ ਸੇਰ ਨਾਲੇ ਹੱਡ ਦਿੱਤੇ ਗਾਲ ਨੀ। ਆ ਬੜਾ ਔਖਾ ਲੰਘਿਆ ਏ ਐਤਕੀ ਦਾ ਸਾਲ ਨੀ, ਬੜਾ ਔਖਾ ਲੰਘਿਆ ਏ ਐਤਕੀ ਦਾ ਸਾਲ ਨੀ, ਬੜਾ ਔਖਾ ਲੰਘਿਆ ਏ ਐਤਕੀ ਦਾ ਸਾਲ ਨੀ। ਹਾਂ, ਅੱਗੇ ਬਾਈ ਆ ਜਿਹੜੀਆਂ ਵੋਟਾਂ ਪਾਈਆਂ ਸੀ, 1.5-2 ਸਾਲ ਹੋ ਗਏ, ਇਹਨਾਂ ਨੇ ਵੀ ਜਮੀ ਮਾਰਤੇ, ਹੋਰ ਹੀ ਕੰਮ ਕਰਤਾ ਹਨਾ, ਸਾਰਾ ਕੰਮ ਹੀ ਗਲਤ ਹੋ ਗਿਆ। ਐ ਜੇ ਸੀਗਾ ਅੱਜ ਹੀ ਸੀ ਵੀ ਕਰਨਗੇ ਕੁਛ ਨਾ ਕੁਛ ਲੋਟ, ਤੇ ਪਰ ਕਾਹਨੂੰ ਇਹਦੇ ਨਾਲ ਤਾਂ ਉਦੋਂ ਵੀ ਦੁਖੀ ਕਰਤਾ। ਜੇ ਤੂੰ ਛੱਡ ਗਈ ਸੀ, ਇੰਨਾ ਦੁੱਖ ਤਾਂ ਉਦੋਂ ਨਹੀਂ ਹੋਇਆ ਸੀਗਾ ਜਿੰਨਾ ਇਹਨਾਂ ਦੇ ਆਉਣ ਨਾਲ ਜਿਹੜੀਆਂ ਖੜਮਸਤੀਆਂ ਇਹ ਕਰਦੇ ਤੁਰੇ ਫਿਰਦੇ ਨਾ, ਇਹਨਾਂ ਦਾ ਬਾਈ ਜਮੀ ਮਾਰਤੇ ਇਹਨਾਂ ਦਾ ਜਮੀ। ਹਾਂ, ਉਹਦੇ ਬਾਰੇ ਲਿਖਿਆ। ਹਾਂਜੀ, ਆਜੋ। ਚਾਈਂ ਚਾਈਂ ਜਿਹੜਾ ਅਸੀਂ ਲਿਆਂਦਾ ਬਦਲਾਅ ਨੀ, ਆ ਸਾਰੇ ਹੀ ਪੰਜਾਬ ਦਾ ਹੈ ਪਾਤਾ ਇਹਨਾਂ ਗਾਹ ਨੀ।
ਓਏ ਹੋਏ ਹੋਏ ਹੋਏ।
ਚਾਈਂ ਚਾਈਂ ਜਿਹੜਾ ਅਸੀਂ ਲਿਆਂਦਾ ਬਦਲਾਅ ਨੀ, ਸਾਰੇ ਹੀ ਪੰਜਾਬ ਦਾ ਹੈ ਪਾਤਾ ਇਹਨਾਂ ਗਾਹ ਨੀ। ਕਿਵੇਂ ਭੁੱਲੀਏ ਹੈ ਜਿਹੜੀ ਹੋਈ ਮੂਸੇ ਵਾਲੇ ਨਾਲ ਨੀ। ਆ ਬੜਾ ਔਖਾ ਲੰਘਿਆ ਏ ਐਤਕੀ ਦਾ ਸਾਲ ਨੀ, ਬੜਾ ਔਖਾ ਲੰਘਿਆ ਏ ਐਤਕੀ ਦਾ ਸਾਲ ਨੀ, ਬੜਾ ਔਖਾ ਲੰਘਿਆ ਏ ਐਤਕੀ ਦਾ ਸਾਲ ਨੀ। ਆਹ ਗੱਲ ਮੇਰੇ ਤੇ ਲੱਗਦੀ ਹੈ ਬਾਈ। ਉਹ ਕਹਿੰਦੇ ਹੁੰਦੇ ਆ ਐਮਏ ਦੋ ਵਾਰੀ ਕੀਤੀ ਹੋਈ ਜੱਟ ਦੀ ਦੇਸੀ ਵੀ ਨਾ ਜਾਣੇ ਬੱਲੀਏ। ਮੈਂ ਫੋਟੋ ਪਾਈ ਸੀ, ਇਹ ਮਾਨ ਕਹਿੰਦਾ, ਮਾਨ ਨੇ ਕਮੈਂਟ ਕਰਤਾ ਕਿ ਕਹਿੰਦਾ ਐਮਏ ਤਾਂ ਐਵੇਂ ਗਈ, ਮੈਂ ਉੱਥੋਂ ਚੱਕ ਲਈ। ਹਾਂ, ਗੱਲ ਕਹਿਣ ਲੱਗੇ। ਕੀਤੀ ਸੋਹਣੀਏ ਪੰਜਾਬੀ ਦੀ ਨੀ ਜਿਹੜੀ ਸਾਡੀ ਐਮਏ, ਹੁਣ ਲੱਗਦਾ ਏ ਉਹ ਤਾਂ ਬਿੱਲੋ ਗਈ ਹੈ ਐਵੇਂ। ਕੀਤੀ ਸੋਹਣੀਏ ਪੰਜਾਬੀ ਦੀ ਨੀ ਜਿਹੜੀ ਸਾਡੀ ਐਮਏ, ਹੁਣ ਲੱਗਦਾ ਏ ਉਹ ਤਾਂ ਬਿੱਲੋ ਗਈ ਹੈ ਐਵੇਂ। ਕੁਝ ਖਾ ਕੇ ਮਰ ਜਾਈਏ ਆਉਂਦੇ ਮਨ 'ਚ ਖਿਆਲ ਨੀ। ਆ ਬੜਾ ਔਖਾ ਲੰਘਿਆ ਏ ਐਤਕੀ ਦਾ ਸਾਲ ਨੀ, ਬੜਾ ਔਖਾ ਲੰਘਿਆ ਏ ਐਤਕੀ ਦਾ ਸਾਲ ਨੀ, ਬੜਾ ਔਖਾ ਲੰਘਿਆ ਏ ਐਤਕੀ ਦਾ ਸਾਲ ਨੀ।
ਅਗਲੀ ਗੱਲ ਕਹਿਣ ਲੱਗਿਆ ਬਾਈ, ਚਾਚੇ ਤਾਇਆਂ ਦੀ ਢੇਰੀ ਬਹੁਤ ਵੱਡੀ ਲੱਗਦੀ ਹੁੰਦੀ ਹੈ 20-25 ਕਿੱਲਿਆਂ ਦੀ, ਤੇ ਜਦੋਂ ਡਾਂਗੋ ਡਾਂਗੀ ਹੋਣ ਲੱਗ ਜਾਂਦੇ ਨੇ ਜੱਟ, ਉਦੋਂ ਪਤਾ ਲੱਗਦਾ ਵੀ ਕਿੱਲੇ ਤਾਂ ਭਾਵੇਂ ਦੋ ਦੋ ਸਵਾ ਦੋ ਦੋ ਹੀ ਰਹਿ ਗਏ ਹਨਾ। ਉਹਦੀ ਗੱਲ ਕਰਨ ਲੱਗਿਆ, ਉਹ ਦੁੱਖ ਬੜਾ ਵੱਡਾ ਹੈ। ਪਹਿਲੀ 2.5 ਕਿੱਲੇ ਆਈ ਜਦੋਂ ਪੈ ਗਈ ਘਰੇ ਵੰਡ ਨੀ, ਆ ਹਿੱਸੇ ਬਹਿੰਦੀ ਆ ਗਈ ਨਾਲੇ ਕਰਜ਼ੇ ਦੀ ਪੰਡ ਨੀ। ਪਹਿਲੀ 2.5 ਕਿੱਲੇ ਆਈ ਜਦੋਂ ਪੈ ਗਈ ਘਰੇ ਵੰਡ ਨੀ, ਹਿੱਸੇ ਬਹਿੰਦੀ ਆ ਗਈ ਨਾਲੇ ਕਰਜ਼ੇ ਦੀ ਪੰਡ ਨੀ। ਸੱਚ ਆਖਦਾ ਏ ਸੋਨੀ ਹੈ ਜੱਟਾਂ ਦੇ ਮੰਦੇ ਹਾਲ ਨੀ, ਬੜਾ ਔਖਾ ਲੰਘਿਆ ਏ ਐਤਕੀ ਦਾ ਸਾਲ ਨੀ, ਬੜਾ ਔਖਾ ਲੰਘਿਆ ਏ ਐਤਕੀ ਦਾ ਸਾਲ ਨੀ, ਬੜਾ ਔਖਾ ਲੰਘਿਆ ਏ ਐਤਕੀ ਦਾ ਸਾਲ ਨੀ, ਬੜਾ ਬੜਾ ਔਖਾ ਲੰਘਿਆ ਏ ਐਤਕੀ ਦਾ ਸਾਲ ਨੀ, ਬੜਾ ਔਖਾ ਲੰਘਿਆ ਏ ਐਤਕੀ ਦਾ ਸਾਲ ਨੀ। ਓ
ਇਹ ਸੀ ਬਾਈ ਸੋਨੀ ਸਿੱਧੂ। ਆਉਣ ਵਾਲੇ ਦਿਨਾਂ 'ਚ ਕਰਦੇ ਨਾ ਗੀਤ ਰਿਕਾਰਡ ਕਰਨੇ ਨੇ
ਹਾਂ ਹਾਂ ਬਾਈ, 1.5-2 ਮਹੀਨੇ ਤੱਕ ਗੀਤ ਆਉਣਗੇ ਆਪਣੇ, ਤੇ ਅੱਜ ਹੋਰ ਲਾਈਵ ਵੀ ਰਿਕਾਰਡਿੰਗ ਹੈ, ਆਪਦੇ ਗਾਣੇ ਕੰਪੋਜੀਸ਼ਨਾਂ ਕਰਕੇ ਬਹੁਤ ਘੈਂਟ ਘੈਂਟ ਗਾਣੇ ਸੁਣਾਵਾਂਗੇ।
ਹਾਂ, ਸਪੋਰਟ ਕਰ, ਆਪ ਹੀ ਲਿਖਦਾ ਬਾਈ,
ਇਹ ਤਾਂ ਅਸੀਂ ਨਾ ਉਹੀ ਭੈਣਾ ਉਹ ਮਤਲਬ ਟਾਇਰ ਜਿਹਾ ਫਸਿਆ ਪਿਆ ਸੀਗਾ ਕਾਸੇ 'ਚ, ਉਹ ਨਿਕਲ ਗਿਆ। ਹੁਣ ਅਸੀਂ ਮੋਕਲੇ ਹੋ ਗਏ ਥੋੜੇ ਜਿਹੇ, ਹੁਣ ਅਸੀਂ ਵਧੀਆ ਤਰੀਕੇ ਨਾਲ ਕਰਾਂਗੇ। ਤੇ ਬਾਕੀ ਜਿਹੜਾ ਸ਼ੌਂਕ ਬੰਦਾ ਜਵਾਨੀ 'ਚ ਦੱਬ ਲੈਂਦਾ ਉਹ ਬੁਢਾਪੇ 'ਚ ਤੰਗ ਕਰਦੀ ਕਰਦੇ ਆ। ਜਿਹੜੀ ਚੀਜ਼ ਖਾਣ ਪੀਣ ਨੂੰ ਜੀ ਕਰਦਾ ਹੁੰਦਾ ਨਾ, ਜਵਾਨੀ 'ਚ ਖਾ ਪੀ ਲਿਆ ਕਰੋ। ਹੋਰ ਵੀ ਮਾੜੀ ਮੋਟੀ ਜੋ ਵੀ ਚਾਸਾ ਚੱਲਾ ਹੈਗਾ ਬੰਦੇ ਨੂੰ ਪੂਰਾ ਕਰ ਲੈਣਾ ਚਾਹੀਦਾ।
ਕਰ ਲੈਣਾ ਚਾਹੀਦਾ।
ਤੇ ਬੁਢਾਪੇ 'ਚ ਫਿਰ ਸਰੀਰ ਵੀ ਨਹੀਂ ਰਹਿੰਦਾ ਤੇ ਉਹ ਗੱਲ ਵੀ ਨਹੀਂ ਬਣਦੀ, ਤੇ ਫਿਰ ਬੰਦਾ ਕਹਿੰਦਾ ਯਾਰ ਉਦੋਂ ਕਰਕੇ ਦੇਖਣਾ ਸੀ। ਇੱਕ ਜ਼ਿੰਦਗੀ ਮਿਲੀ ਆ ਬਈ, ਸਾਰੇ ਸ਼ੌਂਕ ਪੂਰੇ ਕਰਕੇ ਦੇਖੋ। ਆਪਦੇ ਕੰਨੀਓ ਅਸੀਂ 100 ਚੋਂ 200% ਦੇਵਾਂਗੇ, ਚੱਲਣਾ ਨਾ ਚੱਲਣਾ ਵਾਹਿਗੁਰੂ ਦੇ ਹੱਥ ਹੈ, ਆਪਾਂ ਤਾਂ ਆਪਦਾ ਸ਼ੌਂਕ ਪੂਰਾ ਕਰਨਾ, ਪੂਰੇ ਵਧੀਆ ਤਰੀਕੇ ਨਾਲ ਕਰਾਂਗੇ।
ਬਈ ਆ ਕਿੰਨਾ ਘੈਂਟ ਮਾਹੌਲ ਆ ਯਾਰ ਹਨਾ, ਕੁਦਰਤ।
ਹਾਂ, ਇਹ ਤਾਂ ਬਾਹਲਾ ਘੈਂਟ ਮਾਹੌਲ ਆ ਬਾਈ।
ਇਹਦਾ ਕਈ ਸੌ ਕਿੱਲਿਆਂ ਚ ਹੋਊ ਨਾ।
ਹਾਂ, ਇਹ ਤਾਂ ਬਹੁਤ ਇਹ ਤਾਂ।
ਲੈ ਫਿਰ ਸੋਨੀ।